ਗੁਰੂ ਸਵਾਰਿਓ, ਵੀਡੀਓ ਦੇ ਵਿੱਚ ਆਪ ਜੀ ਜਿਸ ਕੰਘੇ ਤੇ ਕੇਸਾਂ ਦੇ ਦਰਸ਼ਨ ਕਰ ਰਹੇ ਹੋ, ਇਹ ਸੁੰਦਰ ਕੰਘਾ ਤੇ ਸੁੰਦਰ ਕੇਸ਼ ਮੇਰੇ ਕਲਗੀਧਰ ਪਿਤਾ guru gobind singh ji ਮਹਾਰਾਜ ਜੀ ਦੇ ਹਨ। Guru gobind singh ji ਮਹਾਰਾਜ Paonta sahib ਵਿਖੇ ਜਿਸ ਵਕਤ ਪਹਾੜੀ ਰਾਜਿਆਂ ਦੇ ਨਾਲ ਯੁੱਧ ਕਰ ਰਹੇ ਸਨ ਤਾਂ ਸਤਿਗੁਰੂ ਜੀ ਕੋਲ ਫੌਜ ਬਹੁਤ ਥੋੜ੍ਹੀ ਸੀ। ਜਦੋਂ ਇਸ ਗੱਲ ਦਾ ਪਤਾ ਪੀਰ ਬੁੱਧੂ ਸ਼ਾਹ ਜੀ ਨੂੰ ਪਤਾ ਲੱਗਾ ਤਾਂ ਉਹ ਆਪਣੇ ਮੁਰੀਦਾਂ, ਪੁੱਤਰਾਂ ਅਤੇ ਭਰਾ ਦੇ ਨਾਲ ਸਤਿਗੁਰੂ ਜੀ ਦੀ ਮਦਦ ਕਰਨ ਲਈ ਪਹੁੰਚਦੇ ਹਨ। ਭਿਆਨਕ ਯੁੱਧ ਦੇ ਵਿੱਚ ਪੀਰ ਬੁੱਧੂ ਸ਼ਾਹ ਜੀ ਦੇ ਦੋ ਸੁਪੁੱਤਰ, ਇੱਕ ਭਰਾ ਅਤੇ ਚਾਰ ਸੌ ਦੇ ਕਰੀਬ ਮੁਰੀਦ ਸ਼ਹੀਦੀ ਪਾ ਜਾਂਦੇ ਹਨ। ਜੰਗ ਜੰਗ ਤੋਂ ਕੁਝ ਦਿਨ ਬਾਅਦ ਸਤਿਗੁਰੂ ਜੀ ਇਸ਼ਨਾਨ ਕਰਕੇ ਆਪਣੇ ਕੇਸ ਹਰੇ ਕਰ ਰਹੇ ਸਨ ਤਾਂ ਸਤਿਗੁਰੂ ਜੀ ਪੀਰ ਜੀ ਨੂੰ ਕਹਿਣ ਲੱਗੇ ਕਿ ਅਸੀਂ ਤੁਹਾਤੋਂ ਬਹੁਤ ਖੁਸ਼ ਹਾਂ, ਕਿਰਪਾ ਕੁਛ ਮੰਗ ਲਵੋ। ਤਾਂ ਪੀਰ ਜੀ ਨੇ ਦੋਵੇਂ ਹੱਥ ਜੋੜ ਕੇ ਕਿਹਾ ਕਿ ਹੇ ਸੱਚੇ ਪਾਤਸ਼ਾਹ, ਅਗਰ ਤੁਸੀਂ ਤਰੁੱਠੇ ਹੋ ਤਾਂ ਜੋ ਆਪ ਜੀ ਕੰਘਾ ਕਰ ਰਹੇ ਹੋ ਤਾਂ ਕਿਰਪਾ ਕਰਕੇ ਮੈਨੂੰ ਆਪਣਾ ਕੰਘਾ ਦੇ ਦਿਓ। ਸਤਿਗੁਰੂ ਜੀ ਖੁਸ਼ ਹੋ ਗਏ। ਸਤਿਗੁਰੂ ਜੀ ਨੇ ਕੰਘਾ ਕਰਨ ਤੋਂ ਬਾਅਦ 'ਚ ਇਹ ਕੰਘਾ ਪੀਰ ਜੀ ਨੂੰ ਦੇ ਦਿੱਤਾ, ਜਿਸ ਦੇ ਆਪ ਦਰਸ਼ਨ ਕਰ ਰਹੇ ਹੋ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਦੇ ਨਾਲ ਜ਼ਰੂਰ ਜੁੜਨਾ। ਸੰਗਤ ਜੀ, ਅਗਰ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੀ।